मुझे नहीं लगता कि हमें कनाडा जाने की नीड है। हमारा
ਜਿਹੜਾ ਹੈਗਾ ਇੰਡੀਆ ਦਾ ਨੰਬਰ 1 ਸ਼ਹਿਰ ਹੋਊਗਾ ਸਫਾਈ ਦੇ ਪੱਖੋਂ।
ਸਾਰੀ ਸ਼ਹਿਰ ਦੀ ਸਾਫ਼ ਸਫਾਈ ਦਾ ਹਰ ਪੱਖੋਂ ਧਿਆਨ ਰੱਖਣਗੇ ਪੁਲਿਸ।
से हमारी रैली सक्सेसफुल हुई है।
ਆਓ ਸਾਈਕਲ ਤੇ ਸਵੇਰੇ ਆ ਕੇ ਮੈਂ ਗੇੜਾ ਦੇ ਕੇ ਸਫਾਈ ਸ਼ਹਿਰ ਦੀ ਕਰਾਇਆ।
ਸਵੱਛਤਾ ਹੀ ਸੇਵਾ ਹੈ ਜਿਹੜਾ ਇਹ ਮਿਸ਼ਨ ਹੈ ਭਾਰਤ ਸਰਕਾਰ ਵੱਲੋਂ ਪਿਛਲੇ 10 ਸਾਲਾਂ ਤੋਂ ਚਲਾਇਆ ਜਾ ਰਿਹਾ। ਇਹ ਇੱਕ ਮੈਸੇਜ ਦੇਣ ਦੀ 2 ਹਫ਼ਤੇ ਦਾ ਫੰਕਸ਼ਨ ਕਰਕੇ ਅਲੱਗ-ਅਲੱਗ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਪੂਰੀ। ਉਹ ਸਾਹਿਬ ਨੇ, ਇਹਨਾਂ ਨੇ ਆਪਣੀ ਪੂਰੀ ਟੀਮ ਲੈ ਜਾ ਕੇ ਤੇ ਡੀ ਸਾਹਿਬ ਨੇ ਵੀ, ਅਸੀਂ ਸਾਰਿਆਂ ਨੇ ਮਿਲ ਕੇ, ਪ੍ਰਧਾਨ ਜੀ ਖੜੇ ਨੇ, ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਤੱਕ ਇੱਕ ਮੈਸੇਜ ਆਵੇ ਕਿ ਅਸੀਂ ਇਹਨੂੰ ਸਾਰੇ ਮਿਲ ਕੇ ਬਰਨਾਲੇ ਨੂੰ ਇੰਡੀਆ ਦਾ ਸਭ ਤੋਂ ਸੁੰਦਰ ਸ਼ਹਿਰ ਬਣਾਈਏ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਈ ਪਲੇਟਫਾਰਮਾਂ ਤੇ ਵੀ ਮੈਨੂੰ ਤਕਰੀਬਨ ਮੇਰਾ 15ਵਾਂ ਸ਼ਹਿਰ ਹੋਊਗਾ ਬਤੌਰ ਪੀਸੀਐਸ ਪੋਸਟਿੰਗ ਦਾ, ਤੇ ਮੈਨੂੰ ਮਹਿਸੂਸ ਹੁੰਦਾ ਕਿ ਬਰਨਾਲਾ ਉਹਨਾਂ ਤੋਂ ਸਫਾਈ ਪੱਖੋਂ ਸਭ ਤੋਂ ਟੌਪ ਤੇ ਹੈ। ਮੇਰਾ ਇਹਨੂੰ ਇਹ ਦੇਖ ਕੇ ਇਹ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਕਿ ਅਸੀਂ ਇਹਨੂੰ ਭਾਰਤ ਦਾ ਨੰਬਰ 1 ਸ਼ਹਿਰ ਬਣਾ ਸਕਦੇ ਹਾਂ ਕਿ ਲੋਕ ਸਾਡਾ ਸਾਥ ਦੇਣ, ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਲੋਕਾਂ ਨੇ ਜੇ ਸਾਥ ਦਿੱਤਾ ਤਾਂ ਹੀ ਇਹ ਇੰਨਾ ਸਾਫ਼ ਸੁਥਰਾ ਲੱਗਦਾ। ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਹੁਣ ਦੀਵਾਲੀ ਆਏਗੀ, ਦੀਵਾਲੀ ਦੇ ਵਿੱਚ ਤਾਂ ਸਾਡੀ ਸਾਰਿਆਂ ਦੀ ਇਹ ਇੱਕ ਭਾਵਨਾ ਰਹਿੰਦੀ ਹੈ ਕਿ ਜਿੰਨੀ ਸਾਫ਼ ਸਫਾਈ ਹੋਏਗੀ ਉਨੀ ਲక్ష్ਮੀ ਜ਼ਿਆਦਾ ਆਏਗੀ। ਤੇ ਉਸੇ ਤਰ੍ਹਾਂ ਸਾਡੇ ਤਿਉਹਾਰ ਜਾਂ ਕੋਈ ਫੰਕਸ਼ਨ ਤੋਂ ਬਾਅਦ ਅਸੀਂ ਜਦੋਂ ਵੀ ਗੰਦਗੀ ਫੈਲਾ ਕੇ ਚਲੇ ਜਾਂਦੇ ਹਾਂ ਤੇ ਫਿਰ ਜਿਹੜਾ ਉਹ ਮੈਸੇਜ ਹੁੰਦਾ ਤਿਉਹਾਰ ਦਾ, ਉਹ ਖਤਮ ਹੋ ਜਾਂਦਾ। ਤੇ ਮੈਂ ਉਮੀਦ ਕਰਾਂਗਾ ਲੋਕਾਂ ਤੋਂ, ਹੁਣ ਸਾਡਾ ਅੱਗੇ ਫੈਸਟੀਵਲ ਸੀਜ਼ਨ ਵੀ ਆ ਰਿਹਾ ਹੈਗਾ, ਵੀ ਸਾਰੀ ਸ਼ਹਿਰ ਦੀ ਸਾਫ਼ ਸਫਾਈ ਦਾ ਹਰ ਪੱਖੋਂ ਧਿਆਨ ਰੱਖਣਗੇ, ਪੋਲਿਊਸ਼ਨ ਪੱਖੋਂ ਵੀ ਤੇ ਸਾਫ਼ ਸਫਾਈ ਪੱਖੋਂ ਵੀ, ਤੇ ਜੋ ਵੀ ਕਚਰਾ ਹੈਗਾ ਉਹਨੂੰ ਘਰਾਂ ਦੇ ਵਿੱਚ ਵੀ ਅਲੱਗ-ਅਲੱਗ ਕਰਕੇ ਸਾਨੂੰ ਦੇਣਗੇ ਤਾਂ ਜੋ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਸ਼ਹਿਰ ਨੂੰ ਸਾਫ਼ ਕਰਨ ਦੇ ਵਿੱਚ ਤੁਹਾਡੇ ਮਿਲ ਕੇ ਕੰਮ ਕਰ ਸਕੀਏ।
ਵਧੀਆ ਜਿਹੜਾ ਮਾਹੌਲ ਹੈ ਸ਼ਹਿਰ ਦੀ ਸਾਫ਼ ਸਫਾਈ ਨੂੰ ਦੇਖ ਕੇ ਲੱਗ ਰਿਹਾ।
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਟੰਡਨ ਸਕੂਲ ਦੇ ਬੱਚੇ ਆ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ, ਇਹਨਾਂ ਦਾ thank you ਕਰਦਾਗਾ ਜਿਹੜੇ ਇੱਥੇ ਅੱਜ ਪਹੁੰਚੇ ਆ ਇਸ ਟੀਮ ਦੇ ਵਿੱਚ। ਜਿਹੜੀ ਸ਼ਹਿਰ ਦੀ ਸਫਾਈ ਵਾਸਤੇ ਆ, ਉਹ ਵੈਸੇ ਏਡੀ ਸਾਹਿਬ ਨੇ ਦੱਸ ਹੀ ਦਿੱਤਾ ਵੀ ਅਸੀਂ ਇਹਦਾ ਪੂਰਾ ਧਿਆਨ ਰੱਖਾਂਗੇ, ਕਰਵਾਵਾਂਗੇ ਵੀ, ਜਾਂ ਸਫਾਈ ਤੋਂ ਅਲੱਗ ਜਿਹੜਾ ਸਾਡਾ ਫਰਜ਼ ਬਣਦਾ ਜਾਂ ਕੋਈ ਵਿਕਾਸ ਦਾ ਕੰਮ ਆ ਜਾਂ ਕੋਈ ਹੋਰ ਆ, ਜਿੱਥੇ ਵੀ ਕੋਈ ਪ੍ਰੋਬਲਮ ਆਊਗੀ ਅਸੀਂ ਸ਼ਹਿਰ ਦੇ ਨਾਲ ਆ। ਜਾਂ ਦੀਵਾਲੀ ਦੇ ਆ ਰਿਹਾ, ਦੁਸਹਿਰਾ ਆ ਰਿਹਾ ਹੈਗਾ, ਜੋ ਵੀ ਕੋਈ ਵੀ ਫੰਕਸ਼ਨ ਹੋਊਗਾ, ਸ਼ਹਿਰ ਅਸਲ ਤਾਂ ਸਾਨੂੰ ਬਿਨਾਂ ਦੀਵਾਲੀ ਦੁਸਹਿਰੇ ਤੋਂ ਸਫਾਈ ਰੱਖਣੀ ਚਾਹੀਦੀ ਹੈ। ਅੱਧੀ ਰਾਤ ਤੋਂ ਵੀ ਤਿਆਰ ਆ, ਸਵੇਰੇ ਜੇ ਕਹੋ ਤਾਂ ਮੇਰੀ ਡਿਊਟੀ ਲਾਓ, ਸਾਈਕਲ ਤੇ ਸਵੇਰੇ ਆ ਕੇ ਮੈਂ ਗੇੜਾ ਦੇ ਕੇ ਸਫਾਈ ਸ਼ਹਿਰ ਦੀ ਕਰਾਇਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਰ ਨੂੰ ਸਫਾਈ ਨੂੰ ਲੈ ਕੇ?
ਮੈਂ ਤਾਂ ਕਹਿੰਦਾ ਵੀ ਸਾਰੇ ਦੇਖੋ ਸਹਿਯੋਗ ਦੇਣ, ਇਹੀ ਮੈਸੇਜ ਦੇਣਾ ਚਾਹੁੰਦਾ ਵੀ ਇਹਦੇ ਨਾਲ ਅਸੀਂ ਹੈਗੇ ਆ ਵੀ ਸੋਹਣਾ ਸੁੰਦਰ ਬਣਾ ਕੇ ਰੱਖੀਏ।
ਨਗਰ ਕੌਂਸਲ ਬਰਨਾਲਾ ਵੱਲੋਂ ਟੰਡਨ ਇੰਟਰਨੈਸ਼ਨਲ ਸਕੂਲ ਨਾਲ ਕੋਲੈਬੋਰੇਟ ਕਰਕੇ ਸ਼ਹਿਰ ਦੇ ਵਿੱਚ ਇੱਕ ਸਫਾਈ ਨੂੰ ਲੈ ਕੇ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਹਦਾ ਮੁੱਖ ਮਕਸਦ ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਕਰਨਾ ਹੈ ਜੀ। ਲੋਕ ਪਬਲਿਕ ਪਾਰਟੀਸਪੇਸ਼ਨ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਸਾਫ਼ ਸਫਾਈ ਦੇ ਕੰਮ ਦੇ ਵਿੱਚ। ਜਿਵੇਂ ਪਹਿਲਾਂ ਹੀ ਮੈਂ ਗੱਲ ਕਰਦਾ ਹੁੰਦਾ, ਸਾਡੇ ਕੋਲੇ ਜੇ ਅਸੀਂ ਦੇਖੀਏ ਸ਼ਹਿਰ ਦੀ 1.5 ਲੱਖ ਦੀ ਆਬਾਦੀ ਹੈ ਤੇ ਸਫਾਈ ਸੇਵਕ ਸਾਡੇ ਕੋਲ 400 ਨੇ। 400 ਬੰਦੇ ਦੀ ਆਬਾਦੀ ਮਗਰ ਜੀ ਇੱਕ ਸਫਾਈ ਸੇਵਕ ਸਾਡੇ ਕੋਲ ਹੈਗਾ। ਬਿਨਾਂ ਪਬਲਿਕ ਪਾਰਟਿਸਪੇਸ਼ਨ ਦੀ, ਕਮਿਊਨਿਟੀ ਪਾਰਟਿਸਪੇਸ਼ਨ ਤੋਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਪੋਸੀਬਲ ਨਹੀਂ। ਇਕੱਲੀ ਮਿਊਨਿਸਪੈਲਿਟੀ ਕੁਛ ਨਹੀਂ ਕਰ ਸਕਦੀ। ਜਿੰਨੇ ਚਿਰ 1.5 ਲੱਖ ਆਬਾਦੀ ਬਰਨਾਲੇ ਦੀ ਇਹ ਨਹੀਂ ਤੈਅ ਕਰ ਲੈਂਦੀ ਸ਼ਹਿਰ ਨੂੰ ਸਾਫ਼ ਰੱਖਣਾ, ਓਨਾ ਚਿਰ ਇਹ ਪੋਸੀਬਲ ਨਹੀਂ। ਸਾਡਾ ਮੁੱਖ ਮਕਸਦ ਇਹ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਸਫਾਈ ਪ੍ਰਤੀ ਤੇ ਪਬਲਿਕ ਪਾਰਟਿਸਪੇਸ਼ਨ ਨੂੰ ਇਹ 'ਚ।
ਬਣਾਇਆ ਜਾ
ਟੰਡਨ ਇੰਟਰਨੈਸ਼ਨਲ ਸਕੂਲ ਬਰਨਾਲਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਅੱਜ ਜਿਹੜਾ ਅਸੀਂ ਸਵੱਛਤਾ ਪਖਵਾੜਾ ਮਨਾ ਰਹੇ ਹਾਂ, ਇਹ ਮੈਨੂੰ ਲੱਗਦਾ ਵੀ ਇਹ ਡੇਲੀ ਮਨਾਉਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੈਗੀ ਵੀ ਸਫਾਈ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਜਾਂ ਸਰਕਾਰ ਦੀ ਆ। ਸਫਾਈ ਦੀ ਜ਼ਿੰਮੇਵਾਰੀ ਸਾਡੀ ਆ। ਜਦੋਂ ਕੂੜਾ ਅਸੀਂ ਫੈਲਾਉਂਦੇ ਹਾਂ ਤਾਂ ਕੂੜਾ ਚੱਕਣ ਦੀ ਜ਼ਿੰਮੇਵਾਰੀ ਵੀ ਸਾਡੀ ਆ। ਪ੍ਰਸ਼ਾਸਨ ਸਾਨੂੰ ਨਾਲ ਮਦਦ ਕਰਦਾ, ਪਰ ਕਿਤੇ ਨਾ ਕਿਤੇ ਸਾਨੂੰ ਜਿਹੜਾ ਹੈਗਾ ਸਾਡੀ ਨੈਤਿਕ ਜ਼ਿੰਮੇਵਾਰੀ ਐਜ਼ ਏ ਸਿਟੀਜ਼ਨ ਸਾਨੂੰ ਇੱਕ ਆਪਣਾ ਫਰਜ਼ ਨਿਭਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਬੜੀ ਗੱਲਾਂ ਕਰਦੇ ਹਾਂ, ਅਸੀਂ ਕੈਨੇਡਾ ਦੀ ਗੱਲਾਂ ਕਰਦੇ ਹਾਂ, ਯੂਐਸ ਦੀ ਗੱਲ ਕਰਦੇ ਹਾਂ, ਸਿਸਟਮ ਦੀ ਗੱਲ ਕਰਦੇ ਹਾਂ, ਬੰਗਲੌਰ ਦੀ ਗੱਲ ਕਰਦੇ ਹਾਂ, ਪਰ ਜਿਹੜੇ ਕਿਤੇ ਨਾ ਕਿਤੇ ਜਦੋਂ ਮੇਰੀ ਆਪਣੀ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ ਤਾਂ ਮੈਂ ਪਿੱਛੇ ਹਟਦਾ। ਤਾਂ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਮੈਨੂੰ ਆਪਦੇ ਘਰ ਤੋਂ ਗੱਲ ਸ਼ੁਰੂ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਜੇ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ, ਮੈਨੂੰ ਲੱਗਦਾ 10 ਦਿਨ ਵੀ ਜ਼ਿਆਦਾ ਨੇ। 10 ਦਿਨ ਦੇ ਵਿੱਚ ਤੁਸੀਂ ਦੇਖੋਗੇ ਵੀ ਬਰਨਾਲਾ ਸ਼ਹਿਰ ਜਿਹੜਾ ਹੈਗਾ ਇੰਡੀਆ ਦਾ ਨੰਬਰ 1 ਸ਼ਹਿਰ ਹੋਊਗਾ ਸਫਾਈ ਦੇ ਪੱਖੋਂ।
ਬੱਚੇ ਜਿਹੜਾ ਅੱਜ ਦਿੱਤਾ ਜਾ ਰਿਹਾ,
ਦੇਖੋ, ਬੱਚੇ ਜਿਹੜੇ ਇਹ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਹੈਗੀ ਹੈ, ਇਹੀ ਸਾਡਾ ਫਿਊਚਰ ਹੈ ਦੇਸ਼ ਦਾ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ, ਇਹਨਾਂ ਨੂੰ ਕਲਚਰ ਪਤਾ ਲੱਗਣਾ ਚਾਹੀਦਾ ਵੀ ਸਾਡਾ ਅਸਲ ਕਲਚਰ ਕੀ ਆ, ਸਾਡੀ ਨੇਚਰ ਕੀ ਆ। ਸਾਡੀ ਨੇਚਰ ਸਫਾਈ ਆ, ਸਾਡੀ ਨੇਚਰ ਗੰਦ ਫੈਲਾਉਣਾ ਨਹੀਂ ਆ, ਸਾਡੀ ਨੇਚਰ ਸਫਾਈ ਆ। ਤਾਂ ਜੇ ਇਹ ਛੋਟੇ ਬੱਚੇ ਇਹ ਸਿੱਖ ਲੈਣਗੇ ਵੀ ਸਾਡੀ ਨੇਚਰ ਸਫਾਈ ਆ, ਸਾਨੂੰ ਸਫਾਈ ਰੱਖਣੀ ਜ਼ਰੂਰੀ ਆ, ਤਾਂ ਉਹ ਆਪਣੇ ਪੇਰੈਂਟਸ ਨੂੰ ਆਪਣੇ ਆਪ ਰੋਕਣਗੇ। ਮੈਂ ਕਈ ਵਾਰ ਕਾਰ 'ਚ ਜਾਂਦਾ, ਮੇਰਾ ਬੇਟਾ 5, 5.5 ਸਾਲ ਦਾ, ਜਦੋਂ ਮੈਂ ਕੋਈ ਬਾਟਲ ਸਿੱਟਣ ਦੀ ਕੋਸ਼ਿਸ਼ ਕਰਦਾ, ਕਹਿੰਦਾ, "ਨੋ ਪਾਪਾ, ਰੱਖੋ, you can not throw." ਤਾਂ ਉਹ ਮੀਨਸ ਉਹ ਕਲਚਰ ਸਕੂਲਾਂ ਤੋਂ ਪੈਦਾ ਹੋਣਾ। ਤਾਂ ਮੈਂ ਇਕੱਲੇ ਸਾਡੇ ਆਪਣੇ ਟੰਡਨ ਇੰਟਰਨੈਸ਼ਨਲ ਸਕੂਲ ਦੀ ਗੱਲ ਨਹੀਂ ਕਰ ਰਿਹਾ, ਇਹ ਸਾਰੇ ਸਕੂਲਾਂ ਦੀ ਜ਼ਿੰਮੇਵਾਰੀ ਹੈ ਵੀ ਬੱਚੇ ਨੂੰ ਰੂਟ ਤੋਂ ਤਿਆਰ ਕਰਨ, ਜਿੱਥੇ ਬੱਚੇ ਨੂੰ ਪਤਾ ਹੋਵੇ ਵੀ ਕੂੜਾ ਹੁੰਦਾ ਹੀ ਨਹੀਂ, ਉਹਨੇ ਦਿਮਾਗ 'ਚ ਸਿਰਫ ਸਫਾਈ ਹੋਣੀ ਚਾਹੀਦੀ ਆ। ਜਦੋਂ ਸਾਡੇ ਦਿਮਾਗ 'ਚ ਕੂੜਾ ਚੱਲ ਰਿਹਾ, ਬੱਚੇ ਦਿਮਾਗ 'ਚ ਸਫਾਈ ਚੱਲ ਰਹੀ ਹੈ, ਤਾਂ ਅਲਟੀਮੇਟਲੀ ਸਫਾਈ ਰਹਿਣੀ ਹੈ।
ਸਾਨੂੰ ਜ਼ਿਆਦਾਤਰ ਪੇੜ ਉਗਾਉਣੇ ਚਾਹੀਦੇ ਹਨ ਅਤੇ ਸਵੱਛਤਾ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਜਾਗਰੂਕ ਕਰਨਾ ਚਾਹੀਦਾ ਹੈ ਕਿ ਆਪਾਂ ਨੂੰ ਆਪਣੇ ਘਰ 'ਚ ਅਤੇ ਸਰਾਊਂਡਿੰਗਸ 'ਚ ਸਫਾਈ ਜ਼ਿਆਦਾ ਰੱਖਣੀ ਚਾਹੀਦੀ ਹੈ।
ਕਿਸ ਤਰੀਕੇ ਨਾਲ ਸਫਾਈ ਰੱਖੀ ਜਾ ਸਕਦੀ ਹੈ?
ਜਿਵੇਂ ਅਸੀਂ ਕੁਛ ਵੀ ਜੇ ਕੂੜਾ ਆਪਾਂ ਕਰਦੇ ਹਾਂ ਤਾਂ ਉਹਨੂੰ ਬਾਹਰ ਨਹੀਂ ਸਿੱਟਣਾ ਚਾਹੀਦਾ। ਜੇ ਜਿੱਥੇ ਵੀ ਆਪਾਂ ਨੂੰ ਡਸਟਬਿਨ ਦਿਖੇ, ਆਪਾਂ ਨੂੰ ਉੱਥੇ ਹੀ ਸਿੱਟਣਾ ਚਾਹੀਦਾ ਹੈ ਅਤੇ ਜ਼ਿਆਦਾਤਰ ਲੋਕਾਂ ਨੂੰ ਕਹਿਣਾ ਚਾਹੀਦਾ ਕਿ ਇੱਥੇ ਉੱਥੇ ਨਹੀਂ ਸਿੱਟਣਾ ਚਾਹੀਦਾ ਅਤੇ ਮਤਲਬ ਜਿੱਥੇ ਤੁਹਾਨੂੰ ਡਸਟਬਿਨ ਦਿਖੇ, ਉੱਥੇ ਹੀ ਸਿੱਟੋ।
ਕਿਸ ਤਰੀਕੇ ਦਾ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੁੰਦੇ ਹੋ ਆਪਦੇ ਸਾਥੀ ਸੰਗੀਆਂ ਨੂੰ?
ਮੈਂ ਇਹ ਦੇਣਾ ਚਾਹੁੰਦੀ ਹਾਂ ਕਿ ਮਤਲਬ ਸਫਾਈ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖੋ ਅਤੇ ਲੋਕਾਂ ਨੂੰ ਵੀ ਅਵੇਅਰ ਕਰੋ ਕਿ ਸਫਾਈ ਰੱਖੋ, ਸਾਰੇ ਕਿਤੇ ਰੱਖੋ।
ਇਸ ਗਾਂਧੀ ਜਯੰਤੀ ਤਿਉਹਾਰ 'ਤੇ ਸਾਨੂੰ ਹੈ ਨਾ ਪੂਰੇ ਕੰਟਰੀ ਵਿੱਚ ਸਫਾਈ ਰੱਖਣੀ ਚਾਹੀਦੀ ਹੈ ਅਤੇ ਨਵੇਂ ਤੋਂ ਨਵੇਂ ਟਰੀ ਲਾਉਣੇ ਚਾਹੀਦੇ ਆ। ਹਰੇਕ ਨੂੰ ਕਹਿਣਾ ਚਾਹੀਦਾ ਵੀ ਹੈ ਨਾ ਟਰੀ ਲਗਾਓ ਅਤੇ ਹੈ ਨਾ ਆਸ ਪਾਸ ਸਫਾਈ ਰੱਖੋ।
ਤੇ ਗਾਂਧੀ ਜਯੰਤੀ ਦੇ ਇਸ ਪਵਿੱਤਰ ਮੌਕੇ ਤੇ ਟੰਡਨ ਸਕੂਲ ਵੱਲੋਂ ਅਤੇ ਲਾਇਨ ਕਲੱਬ ਬਰਨਾਲਾ ਸੁਪਰੀਮ ਵੱਲੋਂ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਬੜਾ ਵਧੀਆ ਉਪਰਾਲਾ ਕੀਤਾ ਗਿਆ। ਲੋਕਾਂ ਨੂੰ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਸਫਾਈ ਵੱਲ ਨੂੰ ਵਧੀਏ। ਬਾਹਰਲੇ ਮੁਲਕਾਂ ਵੱਲ ਆਪਾਂ ਦੇਖਦੇ ਹਾਂ, ਬੜੀਆਂ ਸਫਾਈਆਂ ਆਪਾਂ ਲੋਕ ਵੀਡੀਓਆਂ ਦੇ ਵਿੱਚ ਦੇਖਦੇ ਹਾਂ, ਰੀਲਾਂ ਦੇ ਵਿੱਚ ਦੇਖਦੇ ਹਾਂ, ਬਟ ਆਪਾਂ ਉਹਤੇ ਲਾਗੂ ਨਹੀਂ ਕਰਦੇ ਆਪਣਾ ਵੀ। ਆਪਾਂ ਵੀ ਅਪਣਾਈਏ ਇਸ ਸ਼ੈਲੀ ਨੂੰ ਤਾਂ ਕਿ ਆਪਣਾ ਮੁਲਕ ਵੀ ਦੇਖੋ ਸਾਫ਼ ਲੱਗੇ, ਸਫਾਈ ਕਿੰਨੀ ਸੋਹਣੀ ਲੱਗਦੀ ਹੈ, ਚੰਗੀ ਲੱਗਦੀ ਹੈ। ਤੇ ਮੈਂ ਤਾਂ ਲਾਇਨ ਕਲੱਬ ਬਰਨਾਲਾ ਸੁਪਰੀਮ ਵੱਲੋਂ ਸਾਰਿਆਂ ਨੂੰ ਇਹੀ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਇੱਥੋਂ ਇੱਕ ਸੰਕਲਪ ਲੈ ਕੇ ਚੱਲੀਏ ਵੀ ਆਪਾਂ ਸਾਰੇ ਪਹਿਲਾਂ ਆਪਣੇ ਘਰ ਨੂੰ, ਫਿਰ ਆਪਣੇ ਗਲੀ ਮੁਹੱਲੇ ਨੂੰ, ਫਿਰ ਸ਼ਹਿਰ ਨੂੰ, ਫਿਰ ਦੇਸ਼ ਨੂੰ ਸੁੰਦਰ ਬਣਾਈਏ, ਸੋਹਣਾ ਬਣਾਈਏ, ਤਾਂ ਕਿ ਲੋਕਾਂ ਦੇ ਵਿੱਚ ਆਪਣਾ ਨਾਮ ਹੋਵੇ, ਆਪਾਂ ਨੂੰ ਰਹਿਣਾ ਚੰਗਾ ਲੱਗੇ। ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਟੰਡਨ ਸਕੂਲ ਨੇ ਅੱਜ। ਮੇਰੇ ਵੱਲੋਂ ਤਾਂ ਬਹੁਤ ਵਧਾਈਆਂ ਦੇ ਪਾਤਰ ਨੇ ਇਹ। ਸਾਡੇ ਬੜੇ ਬੜੇ VIPs ਆਏ ਨੇ, ਬੜੀ ਅੱਛੀ ਗੱਲ ਹੈ। ਤੇ ਤੁਸੀਂ ਲੋਕਾਂ ਨੂੰ, ਮੈਂ ਤੁਹਾਡੇ ਲੋਕਾਂ ਰਾਹੀਂ ਇੱਕ ਸੰਦੇਸ਼ਾ ਦੇਣਾ ਚਾਹੁੰਦਾ ਵੀ ਸਾਰਿਆਂ ਨੂੰ ਆਪਾਂ ਸਫਾਈ ਦੇ ਲਈ ਪ੍ਰੇਰਿਤ ਕਰੀਏ ਤੇ ਅੱਜ ਤੋਂ ਇਹ ਮੁਹਿੰਮ ਦੀ ਆਪਾਂ ਸ਼ੁਰੂਆਤ ਇੱਥੋਂ ਸ਼ੁਰੂ ਕਰਨ ਜਾ ਰਹੇ ਹਾਂ। ਲਾਇਨ ਕਲੱਬ ਬਰਨਾਲਾ ਹਮੇਸ਼ਾ ਇਸ ਗੱਲ ਦੇ ਨਾਲ ਖੜੇਗਾ ਔਰ ਨਾਲ ਹੈ।
ਨਿਸ਼ਾ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਮੌਕੇ?
सर, जैसे कि आज गांधी जयंती के शुभ अवसर पर मैं यही कहना चाहूँगी कि मैं बहुत ज़्यादा प्राउड फील कर रही हूँ कि मैं एक छोटे से मिशन का पार्ट हूँ। मैं मेरे स्कूल टंडन इंटरनेशनल स्कूल के डायरेक्टर मिस्टर शिव सिंगला, उनका बहुत ही ज़्यादा thank you करना चाहती हूँ कि जो कि हमें हमेशा ही इंस्पायर करते हैं इस छोटे छोटे मिशंस को प्रमोट करने में। उनकी मोटिवेशन, उनकी डेडिकेशन हम सबको ही बहुत ज़्यादा इंस्पायर करती है। और जैसे कि गांधी जयंती जी का जो है मेन मोटो क्या है, स्वच्छता बनाए रखना। तो उसके लिए हम सभी को ही बरनाला सिटी के, पहले हम एक सिटी से स्टार्ट करना पड़ेगा, फिर ही हम नेशन तक पहुंच सकते हैं। तो हमें, हम सब लोगों की ये जिम्मेवारी है कि हम सफाई का पूरा पूरा ध्यान रखें। जहाँ पे भी डस्टबिन हमें दिखते हैं, कूड़ा करकट जो भी है वहीं पे ही डालें, ना कि हम इधर उधर फेंकें। जैसे आजकल हम देखते हैं कि लोग कनाडा को मूव कर रहे हैं। मेन उनका मोटो क्या है कनाडा को मूव करने का कि वहाँ पे बहुत क्लीन इन्वायरमेंट है। बट अगर हम अपनी सिटी को ही क्लीन रखेंगे तो मुझे नहीं लगता कि हमें कनाडा जाने की नीड है। हमारा कनाडा यहीं पे ही बन जाएगा।